ਜਿਵੇਂ ਕਰ ਆਲਪਨੇ ਨੂੰ ਗੱਡੀ ਮੋੜੀ ਆ ਦੇ ਇੱਕ ਜੱਟ ਬਰਾਦਰੀ ਹੈਗੀ ਉਹਨਾਂ ਦੀ ਕੁਰਸੀ ਡਠੀ ਗਲੀ ਦੇ ਵਿੱਚ ਤੇ ਜਿਹੜਾ ਜੱਟ ਬਰਾਦਰੀ ਦਾ ਭਾਈ ਸੀਗਾ ਉਹਨੇ ਕੀ ਆਪਣੀ ਜਿਹੜੀ ਕੁਰਸੀ ਉਹਦੀ ਹੈਵੀ ਸਾਈਡ ਤੇ ਹੀ ਉਹ ਮੈਨੂੰ ਗਾਲਾਂ ਕੱਢਣ ਲੱਗ ਪਿਆ ਗਾਲਾਂ ਕੱਢਦਾ-ਕੱਢਦਾ ਉਹਨੇ ਫਿਰ ਮੈਨੂੰ ਤੰਕੀਆਂ ਦੇਣੀਆਂ ਸ਼ੁਰੂ ਕਰਦੀਆਂ ਗਾਲਾਂ ਕੱਢਣੀਆਂ ਮੈਨੂੰ ਗੱਡੀ ਦੇ ਵਿੱਚੋਂ ਕੱਢ ਲਿਆ ਉਹਨਾਂ ਨੇ ਜਦੋਂ ਮੈਂ ਗੱਡੀ ਚੋਂ ਕੱਢਿਆ ਪੂਰਾ ਪਰਿਵਾਰ ਆ ਕੇ ਮੈਨੂੰ ਪੈ ਗਈ ਗੱਲੇ ਨੂੰ ਉਹਨਾਂ ਨੇ ਮੈਨੂੰ ਜਾਨੂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਮੈਂ ਉੱਥੋਂ ਸੁੱਟ ਕੇ ਭੱਜਿਆ ਵਾਂ ਭੱਜਦੇ ਆ ਭੱਜਦੇ ਉਹਨਾਂ ਨੇ ਮੇਰੇ ਸਿਰ ਤੇ ਸਾਥ ਲੱਜੀ ਹੋ ਗਈ ਤੇ ਉਹਨਾਂ ਨੇ ਮੈਨੂੰ ਗਲੀ ਦੇ ਵਿੱਚੋਂ ਨੰੰਗਾ ਤੋਂ ਮਨਾ ਕੀਤਾ ਕਿ ਤੈਨੂੰ ਗਲੀ ਦੇ ਵਿੱਚੋਂ ਨਹੀਂ ਨੰੰਗਾ ਦੇਣਾ ਆਪਣਾ ਉੱਥੋਂ ਦੀ ਆ ਇਹ ਹਾਈਵੇ ਹੈਗਾ ਤੈਨੂੰ ਇੱਥੋਂ ਨਹੀਂ ਨੰੰਗਾ ਨਹੀਂ ਦੇਣਾ ਅੱਡਵਾ ਸਰ ਮੈਂ ਮੈਂ ਜਕੋਜਾ ਰੌਂਡ ਗਲਾਸ 'ਚ ਕੰਮ ਕਰ ਰਿਹਾ ਤੇ ਮੈਂ ਬੱਚਿਆਂ ਦੇ ਟ੍ਰੈਲੀ ਰਾਊਂਡ ਕਲਾਸ ਫਾਊਂਡੇਸ਼ਨ ਦੇ ਕੁੰਬੜੀ ਮੈਂ ਬੱਚੇ ਘਾਡਾਉਣ ਲੈ ਕੇ ਜਾ ਰਿਹਾ ਸੀਗਾ ਮੈਂ ਪਿਰੋਸ਼ਾਹ ਪਿੰਡ ਤੋਂ ਮੇਰੇ ਫਰੈਂਡ ਦੀ ਗੱਡੀ ਸੀਗੀ ਉਹਦੀ ਗੱਡੀ ਤੇ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ ਉਹਨਾਂ ਦੇ ਫਰੈਂਡ ਦੇ ਬੱਚੇ ਹੀ ਉਹਨਾਂ ਜਿਹੜੇ ਮੈਂ ਲੈ ਕੇ ਆ ਰਿਹਾ ਸੀਗਾ ਤੇ ਮੈਂ ਕੈਪੀ ਪਾਈ ਸੀ ਤੇ ਮੈਂ ਸੋਚਿਆ ਮੈਂ ਆਪਣੇ ਘਰੋਂ ਲੋਰ ਪਾ ਕੇ ਤੇ ਚਲੋ ਵਧੀਆ ਤਰੀਕੇ ਨਾਲ ਜਾਂਦੇ ਹਾਂ ਨਾ ਆਪਾਂ ਬੂਟਪਾਰਟ ਪਾ ਕੇ ਕੋਚ ਆ ਚੰਗਾ ਨਹੀਂ ਲੱਗਦਾ ਚੱਪਣਾ ਜੀ ਜਦੋਂ ਮੈਂ ਘਰ ਆਲ ਆਪਣੇ ਨੂੰ ਗੱਡੀ ਮੋੜੀ ਆ ਅੱਡੇ ਇੱਕ ਜੱਟ ਬਰਾਦਰੀ ਹੈਗੀ ਉਹਨਾਂ ਦੀ ਕੁਰਸੀ ਡਠੀ ਗਲੀ ਦੇ ਵਿੱਚ ਤੇ ਇੱਕ ਕ੍ਰਿਸ਼ਚਨ ਬਰਾਦਰੀ ਦੀ ਮੰਜੀ ਡਠੀ ਗਲੀ ਦੇ ਵਿੱਚ ਜਿਨ੍ਹਾਂ ਦੀ ਮੰਜੀ ਡਠੀ ਉਹਨਾਂ ਨੇ ਤੇ ਮੰਜੀ ਪਰੇ ਕਰਦੀ ਤੇ ਜਿਹੜਾ ਜੱਟ ਬਰਾਦਰੀ ਦਾ ਭਾਈ ਸੀਗਾ ਉਹਨੇ ਕੀ ਆਪਣੀ ਜਿਹੜੀ ਕੁਰਸੀ ਉਹਦੀ ਹੈ ਵੀ ਸਾਈਡ ਤੇ ਹੀ ਉਹ ਮੈਨੂੰ ਗਾਲ੍ਹਾਂ ਕੱਢਣ ਲੱਗ ਪਿਆ ਗਾਲਾਂ ਕੱਢਣ ਲੱਪੇ ਜਦੋਂ ਗਾਲਾਂ ਕੱਢਦਾ ਕੱਢਦਾ ਉਹਨੇ ਫਿਰ ਮੈਨੂੰ ਤੰਕੀਆਂ ਦੇਣੀਆਂ ਸ਼ੁਰੂ ਕਰਦੀਆਂ ਗਾਲਾਂ ਕੱਢਣੀਆਂ ਮੈਨੂੰ ਗੱਡੀ ਦੇ ਵਿੱਚੋਂ ਕੱਢ ਲਿਆ ਉਹਨਾਂ ਨੇ ਉਹਨਾਂ ਦੀ ਜਿੱਦਾਂ ਕਿ ਪਹਿਲਾਂ ਹੀ ਪਲੈਨਿੰਗ ਸੀਗੀ ਇਹ ਚੀਜ਼ ਕਰਨ ਦੀ ਉਹਨੇ ਜਦੋਂ ਮੈਨੂੰ ਗੱਡੀ ਚੋਂ ਕੱਢਿਆ ਪੂਰਾ ਪਰਿਵਾਰ ਆ ਕੇ ਮੈਨੂੰ ਪਾ ਗਈ ਸੀ ਇਕੱਲੇ ਉਹਨਾਂ ਮੈਨੂੰ ਜਾਨੂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਮੈਂ ਉੱਥੋਂ ਸੋਟ ਕੇ ਭੱਜਿਆ ਵਾਂ ਭੱਜਦੇ ਆ ਭੱਜਦੇ ਆ ਉਹਨਾਂ ਨੇ ਮੇਰੇ ਸਿਰ 'ਤੇ ਸੱਟ ਲੱਗੀ ਹੈਗੀ ਆ ਹੁਣ ਵੀ ਸਵੇਲਿੰਗ ਆ ਮਗਰ ਸਿਰ 'ਤੇ ਸਿਟਿਸ ਕਹਿੰਦਾ ਸੀ ਡਾਕਟਰ ਨੇ ਤੇ ਉਹਨਾਂ ਨੇ ਮੈਨੂੰ ਆਪਣੇ ਵੱਲ ਪੂਰੀ ਜਾਨੋਂ ਮਾਰਨ ਦੀ ਭਾਜੀ ਕੋਸ਼ਿਸ਼ ਕੀਤੀ ਆ ਮੈਂ ਮੰਗ ਕਰਦਾ ਹਾਂ ਕਿ ਮੇਰਾ ਇਨਸਾਫ ਕੀਤਾ ਜਾਏ ਅਸਾਸਨ ਅੱਗੇ ਵੀ ਗੱਡੀ ਚੋਰੀ ਮੈਨੂੰ ਖਾਂਗੀ ਗੱਡੀ ਉਹਨਾਂ ਨੇ ਭੰਤੌਰ ਕਰਤੀ ਸੀ ਸਾਰੀ ਆਪਾਂ ਦਾ ਕੋਈ ਨਾਮ ਉਹਨਾਂ ਦਾ ਕੋਈ ਹੈਗਾ ਨਾ ਬਹਿਨ ਨਾ ਖਲੂਨ ਨਾ ਆਪਣਾ ਬੋਲ ਨਾ ਛਾਲ ਤੇ ਉਹਨਾਂ ਨੇ ਮੈਨੂੰ ਗਲੀ ਦੇ ਵਿੱਚੋਂ ਨੰੰਗਾ ਤੋਂ ਮਨਾ ਕੀਤਾ ਕੀ ਤੈਨੂੰ ਗਲੀ ਦੇ ਵਿੱਚੋਂ ਨਹੀਂ ਨੰਗਨ ਦੇਣਾ ਆਪਣਾ ਉੱਥੋਂ ਦੀ ਆ ਇਹ ਹਾਈਵੇ ਹੈਗਾ ਤੈਨੂੰ ਇੱਥੋਂ ਨਹੀਂ ਨੰਗਨ ਨਹੀਂ ਦੇਣਾ ਤੂੰ ਗੱਡੀ ਮੋੜ ਕੇ ਕਾੜ ਉੱਥੋਂ ਇਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਬਾਅਦ ਚ ਕੱਢ ਕੇ ਪੂਰੇ ਪਰਿਵਾਰ ਨੇ ਮੈਨੂੰ ਬੁਟਿਆ ਵਾ ਤੇ ਉੱਥੋਂ ਮੈਂ ਇਹਨਾਂ ਕੋਲ ਜਾਂਚ ਛਡਾ ਕੇ ਆਪਣੀ ਭੱਜੀਆਂ ਜੀ ਤੇ ਜਾਂਦੇ ਮੈਂ ਚਾਹੁੰਦਾ ਵਾਂ ਕਿ ਇਨਸਾਫ ਕੀਤਾ ਜਾਏ ਇਹ ਚੀਜ਼ ਦਾ ਜੋ ਵੀ ਹੈ ਮੁੰਡਾ ਸਾਡਾ ਜੀ ਇਹ ਬੱਚਿਆਂ ਨੂੰ ਖਡਾਉਂਦਾ ਤੇ ਅਸੀਂ ਬੱਚੇ ਲੈ ਕੇ ਆਉਂਦੇ ਸੀ ਘਰੋਂ ਤੋਂ ਟੂਰਨਾਮੈਂਟ ਚੱਲਦੇ ਪਏ ਸਾਡੇ ਪਿੰਡ ਹੂੰ ਤੇ ਬੱਚੀਆਂ ਛੋਟੋੜੀਆਂ ਘੁੰਮਣੇ ਲੈ ਕੇ ਹੀ ਜਾਣਾ ਸੀ ਉਹਦੇ ਵਿੱਚ 50000 ਰੁਪਿਆ ਵੀ ਹੀ ਰੱਖਿਆ ਹੈ ਗੱਡੀ 'ਚ ਉਹ 50000 ਰੁਪਿਆ ਵੀ ਇਹਨਾਂ ਕੱਢ ਲਿਆ ਤੇ ਉੱਤੋਂ ਇਹਨਾਂ ਨੇ ਇਟ ਰੋੜੇ ਮਾਰੇ ਇਹਨਾਂ ਦਾ ਤਾਂ ਮਤਵ ਵਾਲੀ ਕੋਈ ਨਹੀਂ ਜਦੋਂ ਆਪਣੀ ਗਲੀ 'ਚ ਬੈਠੇ ਆ ਇਹ ਆਪਣੀ ਗਲੀ 'ਚ ਬੈਠ ਰਹਿੰਦੇ ਆ ਜਿੱਥੋਂ ਦੀ ਮਰਜ਼ੀ ਲੰਘਦੇ ਝਗੜੇ ਵਿੱਚ ਇਹ ਹੋਇਆ ਵੀ ਅਸੀਂ ਹੈਗੇ ਦੋਵੇਂ ਜਣੇ ਇਹ ਤੇ ਮੇਰੇ ਨਾਲ ਜਾਂਦੇ ਆਂ ਇੱਥੋਂ ਉੱਠ ਕੇ ਜਾਂਦੇ ਆਂ ਤੇ ਦੋਵਾਂ ਨੇ ਅਸੀਂ ਬੜੀ ਮੁਸ਼ਕਲੋਂ ਮੁੰਡੇ ਨੂੰ ਮੈਚ ਡਾਇਆ ਜਾਨੋ ਹੀ ਬੁਝਾਇਆ ਕੇ ਜੀ ਕਿਉਂ ਜਦੋਂ ਉਹ 5-6 ਜਣੇ ਲੈ ਕੇ ਆ ਗਏ ਦਸਤਾਰ ਕਵਾੜੀਆਂ ਤੇ ਮੈਂ ਉੱਥੇ ਇਕੱਲੇ ਨਹੀਂ ਕਾ ਸਾਡੇ ਕੋਕੜਾ ਵੀ ਅਸੀਂ ਕਾਰ ਦੇ ਵਿੱਚ ਕੋਈ ਲੈ ਕੇ ਬੈਠੇ ਦੇ ਹਾਂਜੀ ਕੀ ਜਾਂਦੇ ਤੁਸੀਂ ਅਸੀਂ ਇਹ ਜਾਣੇ ਵੀ ਇਨਸਾਫ ਹੋਣਾ ਚਾਹੀਦਾ ਫੁੱਲ ਬੜਾ ਫੁੱਲ ਪੀ ਇਹ ਸਾਡੇ ਬੇਟੇ ਦੇ ਨਾਲ ਅੱਗੇ ਖਿੰਦੇ ਆ ਦੂਹ ਰਾਤ ਉਹ ਕੋਚਾ ਪੂਰਾ ਰਾਤ ਬਰਾਤ ਆਉਂਦਾ ਵਾ ਹੂੰ ਇਹ ਮਤਲਬ ਵੀ 20000 ਨਹੀਂ ਹਾਂ ਸਾਡੇ ਵਾਲਾ ਤਾਂ ਇਹ 2 ਮਹੀਨੇ ਹੋਇਆ ਤਿੰਨ ਉਦੋਂ ਕਪਾਤ ਹੋਇਆ ਤੇ 50000 ਜੁਰਮਾਨਾ ਵੀ ਰੱਖਿਆ ਗਿਆ ਹੂੰ ਹੂੰ ਤੇ ਇਹ ਨਾਲੇ ਫਿਰ ਇਹਨਾਂ ਨੇ ਉੱਥੇ ਗੱਡੀ ਡੱਕ ਕੇ ਹੂੰ ਤਾਂ ਗੱਡੀ ਪੰਨੀ ਕਿਹੜੀ ਗੱਡੋਂ ਡੱਤੀ ਗੱਡੀ ਕੀ ਕਹਿੰਦੇ ਵੀ ਮੁੰਡੇ ਨੂੰ ਆਂਦੇ ਵੀ ਇਦਾਂ ਨੂੰ ਨਹੀਂ ਅਹੀਂ ਗੱਡੀ ਨਹੀਂ ਲੰਗਾਂਦੇ ਅੱਛਾ ਹਾਂਜੀ ਠੀਕ ਹਾਂ ਤੇ ਫਿਰ ਇਹਦੇ ਡੈਡੀ ਨੇ ਆਪਣੇ ਘਰ ਆਵਾਜ਼ ਦਿੱਤੀ ਆ ਮੈਂ ਉੱਥੇ ਮੌਕੇ ਤੇ ਲਾਗੇ ਚੱਲ ਗਿਆ ਹਾਂ ਫਿਰ ਇਹਨੇ ਆਪਣੇ ਘਰ ਦੇ ਜੀਆਂ ਨੂੰ ਆਵਾਜ਼ ਦਿੱਤੀ ਤੇ ਉਹ ਸਾਰੇ ਗੰਡਾਸੇ ਗੁੰਸੇ ਫੜ ਕੇ ਤੇ ਆ ਗਈ ਤੇ ਫਿਰ ਅਹੀਂ ਮਤਲਬ ਉਹ ਉਥੇ ਭੋਲੇ ਘਲਦੇ ਰਹੇ ਆ ਵੀ ਮੁੰਡੇ ਦੀ ਜਾਨ ਬਚਾਈ ਆ ਜਿਹਨਾਂ ਮਾਰਨੋਂ ਘਟ ਨਹੀਂ ਜੀ ਉਹਨਾਂ ਮਾਰਦੇ ਆਂ ਅੱਜ ਗੱਡੀ ਗੱਡੀ ਵੀ ਸਾਰੀ ਤੋੜਤੀ ਜੀ ਅੱਛਾ ਕੀ ਚਾਹੁੰਦੇ ਤੁਸੀਂ ਹਾਂਜੀ ਆਹ ਨੂੰ ਨੇ ਸਾਫ਼ ਮਿਲਣਾ ਚਾਹੀਦਾ ਉਹ ਪਾਰਟੀਆਂ ਦਾ ਕਿਤੇ ਆਪਸ ਵਿੱਚ ਕਸਮ ਕਸਮ ਹੋਈ ਝਗੜਾ ਹੋਇਆ ਮੇਰਾ ਡਿਊਟੀ ਅਫਸਰ ਨੂੰ ਸੁਮਕਾ ਤੇ ਗਿਆ ਸੀ ਬਰਿੰਦਰ ਅੱਜ ਮੈਂ ਵੀ ਮੌਕਾ ਵੇਖਿਆ ਦੋਹੇ ਪਾਰਟੀਆਂ ਜਿਹੜੀਆਂ ਆਪਸ ਵਿੱਚ ਤਿਆਸ਼ ਵਿੱਚ ਨੇ ਇੱਕ ਪਾਰਟੀ ਕੋਈ ਨਿਸ਼ਾਦੇ ਦਾ ਦੱਸ ਦਿੱਤਾ ਹਲ ਹੋਈ ਆ ਦੂਜਾ ਵੀ ਕੋਈ ਨਾਖ ਲਿਆ ਕੋਸ਼ਿਸ਼ ਇਹ ਕਰਾਂਗੇ ਕਿ ਨਾ ਦੋਵਾਂ ਪਾਰਟੀਆਂ ਰਾਜ਼ੀ ਨੋ ਕਰਾਵਾਂਗੇ ਜੇਕਰ ਨਾਰਾਇਣ ਨਾ ਹੋਇਆ ਤੇ ਜੋ ਜੋ ਰਿਜ਼ਲਟ ਜਣਨਗੇ ਉਹ ਤਨਨ ਕਰ ਵੀ ਨਾ ਮਤਲਬ